ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਕਹਿੰਦੇ ਵੀ ਆਪਣੇ ਪੁਰਾਣੇ ਮਿੱਤਰ ਜੱਗੀ ਲਵੇ। ਪਿੰਡ ਵੀ ਬਰਨਾਲਾ ਹੀ ਆ, ਸ਼ਹਿਰ ਵੀ ਬਰਨਾਲਾ ਹੀ ਲੱਗਦਾ ਸੱਜਣ ਦਾ, ਤਹਿਸੀਲ, ਜ਼ਿਲ੍ਹਾ ਸਾਰਾ ਕੁਝ ਹੀ ਬਰਨਾਲਾ ਆ ਗਿਆ। ਆ ਗਿਆ ਸੇਖਾ ਰੋਡ ਤੇ ਨੌਰਾ ਬਾਈ ਦਾ। ਤੇ ਗੱਲਬਾਤ ਬਾਕੀ ਤੁਹਾਡੀ ਜੱਗੀ ਨਾਲ ਕਰਾ ਦਾਂਗੇ ਆ। ਮੰਡੀ ਵਾਲਾ ਸਿਸਟਮ ਹੀ ਬਣਿਆ ਹੋਇਆ ਉਰੇ, ਤੇ ਕੱਲੀ ਕੱਲੀ ਬੱਚੀ ਤੋੜ ਕੇ ਦਿਖਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆ ਜਾ ਗੈਰੀ, ਲੈ ਆ ਇੱਧਰ ਨੂੰ ਆ ਜਾ ਜੱਗੀ ਫਿਰ। ਹੋਰ ਕਿਵੇਂ ਆ?
ਠੀਕ ਹੈ ਬਾਈ, ਵਧੀਆ, ਹੋ ਠੀਕ ਠਾਕ?
ਚੜ੍ਹਦੀ ਕਲਾ।
ਜਮਾਂ ਚੜ੍ਹਦੀ ਕਲਾ ਜੀ।
ਨੌਰੇ ਦਾ ਕਿਵੇਂ ਚੱਲਦਾ ਕੰਮ ਉਧਰ?
ਨੌਰ ਦਾ ਬਸ ਬਾਈ ਅਗਲੀ ਵੀਡੀਓ 'ਚ ਆਪਾਂ ਉਧਰ ਹੀ ਪਾਵਾਂਗੇ ਵੀਡੀਓ।
ਨੌਰੇ 'ਚ ਹੀ ਬਣਾਵਾਂਗੇ, ਠੀਕ ਹੈ ਗੱਲ।
ਹਾਂ, ਕਰ ਦਾਂਗੇ ਮਹੂਰਤ ਅਗਲੀ ਵੀਡੀਓ ਵੀ।
ਅਗਲੀ ਵੀਡੀਓ ਬਾਈ ਦੀ ਫਿਰ ਨਵੇਂ ਨੌਰੇ 'ਚੋਂ ਫਸਟ ਆਪਾਂ ਹੀ ਪਾਵਾਂਗੇ। ਤੇ ਸ਼ੁਰੂ ਇੱਥੋਂ ਕਰ ਲਈਏ ਸੂਈ ਤੋਂ।
ਹਾਂ ਤੁਸੀਂ
ਹਾਂ, ਮਾਰ ਗੈਰੀ ਕੈਮਰਾ ਇਹਦਾ ਪਹਿਲਾਂ ਆਰਡਰ ਕੁਆਲਿਟੀ, ਥਣ ਦਾ ਸਾਈਜ਼ ਹੀ ਦਿਖਾ ਦੇ ਇੱਥੋਂ ਵਿਊ ਕਰਕੇ। ਕਿਹੜਾ ਸੂਆ ਜੱਗੀ ਇਹਦਾ?
ਸੂਆ ਦੂਜਾ ਜੀ, ਪਿਓਰ ਛੇ ਦੰਦ ਹੈਗੀ ਜਮਾ।
ਦੰਦਾਂ 'ਚ ਆ ਗਈ ਛੇ ਦੰਦ, ਸੂਆ ਇਹਦਾ ਆ ਗਿਆ ਸੱਜਣੋਂ ਦੂਜਾ। ਤੇ ਐਂ ਵੀ ਆ ਜਾ ਗੈਰੀ ਓਏ, ਆਰਡਰ ਕੁਆਲਿਟੀ ਆ ਗਈ ਬਾ ਕਮਾਲ ਬੈੜ ਦੀ ਥੱਲਿਓਂ। ਸੂਈ ਕਦੋਂ ਆ ਜੱਗੀ?
ਇਹ ਰਾਤ ਦੀ ਸੂਈ ਹੈ ਜੀ, ਅੱਠ ਕੁ ਵਜੇ ਸੂਈ ਆ।
ਤੋਰ ਖੋਲ ਕੇ ਤੋਰ ਦੇ। ਰਾਤ ਦੀ ਸੂਈ, ਜੇਰ ਜੱਪਾ ਡਨ।
ਹਾਂਜੀ, ਜੇਰ ਜੱਪਾ ਡਾਨਾ ਜਮਾ। ਰਾਤ ਗਿਆਰਾਂ ਬਾਰਾਂ ਵਜੇ ਬੱਚਾ ਚੰਗਾਤਾ ਸੀ, ਤੜਕੇ ਫੇਰ ਐ ਮੰਨੋ ਵੀ ਪੰਜ ਕਿਲੋ ਖਾਲੀ ਕਰੀ ਹੈਗੀ।
ਠੀਕ ਹੈ। ਆ ਦੰਦਾਂ 'ਚ ਆ ਗਈ ਛੇ ਦੰਦ, ਕੱਦ ਕਾਠ ਵੀ ਚੰਗਾ। ਤੇ ਮੇਨ ਗੱਲ ਹੁੰਦੀ ਆ ਆਰਡਰ ਕੁਆਲਿਟੀ ਤੇ ਥਣ ਦਾ ਸਾਈਜ਼, ਉਹ ਬੱਚੀ ਦਾ ਬਾ ਕਮਾਲ ਆ ਗਿਆ। ਤੇ ਜੇ ਮੈਂ ਕਹਿ ਰਹਾ ਨਾ ਬਾਹਲੂ ਓਵਰ ਫੈਟ ਵਾਲੀ ਬੱਚੀ ਨਹੀਂ ਹੈਗੀ, ਆ ਗਈ ਬਿਲਕੁਲ ਠੰਡੀ ਸੀ। ਲੈ ਇੱਥੋਂ ਕਹਿ ਰਹੀ ਫੇਸ ਕੁਆਲਿਟੀ ਦੇ ਵੀ ਮਾਰਦੀ ਕੈਮਰਾ ਓਏ। ਬੱਚੀ ਸ਼ਕੀਨ ਵੀ ਫੁੱਲ ਆ, ਸ਼ਕੀਨ ਹੋਣ ਦੇ ਨਾਲ ਨਾਲ ਇਹਦਾ ਸੁਭਾਅ ਵੀ ਠੰਡਾ। ਇੱਥੋਂ ਦਿਖਾ ਕੇਰਾਂ ਜੱਗਿਆ ਇਹਨੂੰ ਕਿਹੜਾ ਹੋਰ ਦਵਾ ਦੇ। ਇੱਥੋਂ ਲੰਬਾਈ ਦਿਖਾ ਦੀ ਸਾਈਡ ਤੋਂ, ਕੱਦ ਕਾਠ ਤੇ ਪ੍ਰਿੰਟ ਵੀ ਬਾ ਕਮਾਲ ਆ ਗਿਆ ਬੱਚੀ ਦਾ। ਜੇ ਗੱਲ ਕਰ ਲਈਏ, ਸ਼ਾਈਨਿੰਗ ਵੀ ਆ ਗਈ ਬੋਡੀ ਦੇ ਵਿੱਚ ਪੂਰੀ ਆ ਗਈ, ਬਿਲਕੁਲ ਨਵੇਂ ਹਾਣ ਚ, ਦੰਦਾਂ ਚ ਓਰੀਜਨਲ ਛੇ ਦੰਦ। ਲੈ ਚੱਲ ਬੱਚੇ ਦੇ ਨਾਲ। ਇਹਦੇ ਬੱਚਾ ਕੀ ਆ ਜੱਗੀ?
ਬੱਚਾ ਹੀ ਇਹਦੇ ਮਗਰ।
ਹਾਂ, ਨਾਲ ਇਹਦੇ ਆ ਗਿਆ ਮੇਲ ਕਾਫ। ਜੇ ਗੱਲਬਾਤ ਕਰ ਲਈਏ ਇੱਥੇ ਬੰਨ ਦੇ। ਰਾਤ ਦੀ ਸੂਈ ਆ, ਜੇਰ ਜੱਪਾ ਡੰਨ ਆ, ਥਣ ਦਾ ਸਾਈਜ਼ ਬਹੁਤ ਸੋਹਣਾ ਹੈ। ਤੇ ਚਵਾਈ ਦੀ ਜੱਗੀ ਕਿਵੇਂ ਆ ਇਹ?
ਚਵਾਈ ਦੀ ਸੋਨਾ ਬਾਈ, ਕੋਈ ਵੀ ਬੰਦਾ ਮੰਗਾਵੇ ਆਨਲਾਈਨ ਆਪਣੀ ਫੁੱਲ ਜ਼ਿੰਮੇਵਾਰੀ ਹੋਊਗੀ। ਘਰੇ ਦੋ ਡੰਗ ਚੋਕੇ ਚਾਹੇ ਪੈਸੇ ਭੇਜ ਦੇ, ਆਪਾਂ ਨੂੰ ਗਾਰੰਟੀ ਹੋਊ ਆਪਣੀ।
ਠੀਕ ਹੈ ਗੱਲ। ਪੈਸੇ ਇਹਨਾਂ ਦੇ ਕਿਵੇਂ ਕਰਾਂਗੇ ਫਿਰ?
ਪੈਸੇ ਆਪਾਂ ਜੇ ਫੋਨ ਤੇ ਹੀ ਕਰ ਲਈਏ ਮੁੱਲ ਬਾਈ।
ਫੋਨ ਤੇ ਮੈਂ ਬਾਲੇ ਤਾਂ ਨਹੀਂ ਮੰਗਦਾ।
ਨਹੀਂ ਨਹੀਂ ਬਾਈ, ਰੇਟ ਸਾਰਿਆਂ ਦੇ ਜਾਇਜ਼ ਹੋਣਗੇ ਜਮਾ।
ਠੀਕ ਹੈ ਗੱਲ,
ਐ ਵੀ ਕਈ ਵਾਰ ਕੋਈ ਵੀਰ ਵਿਚਾਰਾ ਹਨਾ ਛੋਟਾ ਕਾਰੋਬਾਰ ਕਰਦੇ ਆ, ਜਿਵੇਂ ਦੋ ਦੋ ਇੱਕ ਇੱਕ ਲੈ ਕੇ ਵੇਚਣ ਵਾਲੇ ਆ, ਉਹੋ ਜਿਹਾ ਬੰਦਾ ਲੈ ਜਾਂਦਾ, ਚਲੋ ਉਹਨੂੰ ਪੰਜ ਚਾਰ ਸੌ ਕਿਵੇਂ ਬਣ ਜਾਂਦਾ ਹਨਾ।
ਠੀਕ ਹੈ ਗੱਲ। ਆ ਰੇਟ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਪਰ ਚੀਜ਼ ਦੀ ਯਾਰ ਕੁਆਲਿਟੀ ਬਹੁਤ ਸ਼ਾਨਦਾਰ ਹੈ ਜੇ ਗੱਲ ਕਰ ਲਈਏ,
ਠੰਡੀ ਤਾਂ ਯਾਰ ਮੰਨ ਲਾ ਵੀ ਇੰਨੀ ਬਰਫ਼ ਵਰਗੀ ਠੰਡੀ ਵੱਛੀ ਆ, ਜਿਵੇਂ ਮਰਜ਼ੀ ਬੰਦਾ ਥੱਲੇ ਉੱਤੇ ਬੈਠੀ ਜਾ।
ਤੇ ਆਰਡਰ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ।
ਬੜਾ ਸੋਹਣਾ ਸਾਈਜ਼ ਆ ਯਾਰ,
ਤੇ ਬਾਕੀ ਜਿਹੜਾ ਥਣ ਦਾ ਸਾਈਜ਼ ਹੈ ਉਹ ਤਕਰੀਬਨ ਆਪਾਂ ਕਹਿ ਲਈਏ ਜਿਵੇਂ ਪਹਿਲਣ ਦੂਜਣ ਝੋਟੀਆਂ ਨਾਲ ਦਾ ਹੀ ਆ ਗਿਆ, ਮੱਝਾਂ ਨਾਲ ਦਾ ਹੀ।
ਬੜਾ ਚੰਗਾ ਥਣ ਲੱਗਿਆ।
ਉਰਲੇ ਬੰਨੋਂ ਦਿਖਾ ਦੀ ਗੈਰੀ ਆਰਡਰ ਵਿਊ ਕਰਕੇ ਥੱਲਿਓਂ ਇੱਥੋਂ ਦਿਖਾ ਦੇ, ਕਿਉਂਕਿ ਇਹ ਚੀਜ਼ ਜਿਹੜੀ ਮੇਨ ਕੁਆਲਿਟੀ ਆਰਡਰ ਕੁਆਲਿਟੀ ਹੁੰਦੀ ਆ ਪਸ਼ੂ ਦੀ, ਸਭ ਤੋਂ ਪਹਿਲਾਂ ਚੈੱਕ ਕਰਨ ਵਾਲੀ ਚੀਜ਼ ਹੈ ਜਿਹੜੀ। ਆ ਲੈ ਇਧਰਲੇ ਬੰਨੇ ਹੁਣ ਮਾਰਦੇ ਦੋ ਨੰਬਰ ਵਾਲੀ ਜਰਸੀ ਤੇ ਤੋਰ ਦੇ ਜੱਗੀ ਖੋਲ ਕੇ ਇਹਨੂੰ ਵੀ।
ਇਹਦਾ ਕਿਹੜਾ ਸੂਆ ਸੂੰਦੀ ਹੈ?
ਸੂਆ ਦੂਜਾ ਹੀ ਇਹ ਹੈ ਜੀ।
ਥਣ ਦਾ ਸਾਈਜ਼ ਇਹਦਾ ਵੀ ਬਹੁਤ ਸੋਹਣਾ ਆ ਗਿਆ। ਤੇ ਇਹ ਆ ਗਈ ਪਿਓਰ ਜਰਸੀ ਦੇ ਵਿੱਚ। ਇੱਥੋਂ ਫੇਸ
ਇਹਦੇ ਐ ਮੈਨੂੰ ਹਫਤਾ ਕਿਹਦਾ ਬਾਕੀ ਹੈਗਾ, ਇਹ ਚਾਰ ਦੰਦ ਹੈਗੀ ਮੂੰਹੋਂ।
ਦੰਦਾਂ 'ਚ ਚਾਰ ਦੰਦ, ਇੱਕ ਹਫ਼ਤੇ ਦੀ ਕੱਚੀ।
ਹਾਂ ਜੀ।
ਇੱਕ ਗੱਲ ਦੱਸਦਾ ਨਾ, ਥਣ ਦਾ ਸਾਈਜ਼ ਇਹਦਾ ਵੀ ਬਹੁਤ ਚੰਗਾ ਤੇ ਬਾਈ ਰੱਖਦੀ ਥਣ ਫੁੱਲ ਗੈਪ ਤੇ ਆ। ਇੱਥੇ ਜੱਗੀ ਰੋਕ ਲਈ, ਫੇਸ ਕੁਆਲਿਟੀ ਤੇ ਗਰੀ ਜ਼ਰੂਰ ਮਾਰ ਕੈਮਰਾ ਦੇ ਇੱਧਰਲੇ ਬੰਨੇ। ਹਾਂ, ਇੱਥੋਂ ਇਹਦੀ ਫੇਸ ਕੁਆਲਿਟੀ ਤੇ ਮਾਰਦੇ, ਕਿਉਂਕਿ ਪਿਓਰ ਜਰਸੀ ਆ ਗਈ, ਬੋਦੇ ਦੇ ਵਿੱਚ ਆ ਗਈ ਤੇ ਮੋਟੀ ਅੱਖ, ਮੱਥੇ 'ਚ ਟੋਆ। ਤੇ ਮਾੜੀ ਜਿਹੀ ਘੁਮਾ ਦੇ ਇਹਨੂੰ, ਐ ਐ ਇਹਨੂੰ ਤੋੜ ਦੇ, ਕੋਈ ਨਹੀਂ। ਇੱਥੋਂ ਲੰਬਾਈ ਦਿਖਾ ਦੀ ਗਰੀ ਸਾਈਡ ਤੋਂ। ਲੈ ਚੱਲ, ਲੈ ਚੱਲ। ਥਣ ਦਾ ਸਾਈਜ਼ ਇਹਦਾ ਵੀ ਬਾ ਕਮਾਲ ਹੈ। ਮੈਂ ਕਹਿੰਦਾ ਸਲਾਹ ਕਰਕੇ ਤੁਰਿਆ ਸੀ ਤੇ ਘਰੋਂ ਵੀ ਥਣ ਮੋਟਾ ਦੂਰਾ ਲੈ ਕੇ ਆਉਣਾ ਨਾ।
ਹਾਂ ਬਾਈ, ਪਤਾ ਕੀ ਗੱਲ ਆ ਯਾਰ, ਕਈ ਬੰਦਿਆਂ ਦੀ ਸਮੱਸਿਆ ਆਉਂਦੀ ਹੈ ਵਿਚਾਰਿਆਂ ਕੋਲ, ਜਿਵੇਂ ਕਿਸੇ ਕੋਲ ਮਸ਼ੀਨ ਨਹੀਂ ਹੈਗੀ, ਉਹਨੂੰ ਕੋਈ ਦਿੱਕਤ ਨਹੀਂ ਆਉਂਦੀ ਇਹੋ ਜਿਹੀਆਂ ਬਹਿਣਾ ਚੋਣ ਚ।
ਹਾਂਜੀ, ਠੀਕ ਆ ਗੱਲ। ਤੇ ਮੁੱਠੀ ਦੀ ਚਵਾਈ ਵਾਲਾ ਥਣ ਲੱਗਿਆ ਤੇ ਲੱਗਿਆ ਬਾ ਕਮਾਲ ਆ।
ਮੈਂ ਦੋ ਕੰਮ ਕਰਨਾ ਫਿਰ।
ਦੋ ਮਿੰਟ ਜੀ, ਦੋ ਮਿੰਟ। ਲੱਗਿਆ ਬਾ ਕਮਾਲ ਆ ਤੇ ਪਿਓਰ ਜਰਸੀ ਦੇ ਵਿੱਚ ਆ ਗਈ ਇਹ। ਸੂਆ ਦੂਜਾ,
ਸੂਆ ਦੂਜਾ ਜੀ, ਪਿਓਰ ਚਾਰ ਦੰਦ ਜਮਾ ਚਾਰ।
ਦੰਦਾਂ ਦੇ ਵਿੱਚ ਚਾਰ ਦੰਦ।
ਆਪਾਂ ਜਿੰਨੀ ਗੱਲ ਮਤਲਬ ਵੀਡੀਓ 'ਚ ਕਹਾਂਗੇ ਵੀਰੇ, ਉਨੀ ਨਿਕਲੂਗੀ, ਐ ਨਹੀਂ ਹੈਗਾ ਵੀ ਕਹਿਣਾ ਕੁਛ ਤੇ ਨਿਕਲਣਾ ਕੁਛ ਆ।
ਹਾਂਜੀ, ਠੀਕ ਆ ਗੱਲ।
ਜਿਵੇਂ ਕਈ ਬੰਦੇ ਵੀਡੀਓ ਪਾਉਂਦੇ ਆ, ਆਪਣੇ ਕੋਲੇ ਲਾਟ ਆ ਬਾਈ ਫਲਾਨਾ, ਕੋਈ ਲਾਟ ਵਾਲਾ ਮਾਲ ਨਹੀਂ ਹੈਗਾ, ਮਤਲਬ ਆਪਣੀ ਕੱਲੀ ਕੱਲੀ ਵਹਿੜ ਚੁਣ ਕੇ ਲਈ ਹੋਈ ਆ ਪਿੰਡਾਂ 'ਚ।
ਹਾਂਜੀ ਹਾਂਜੀ, ਠੀਕ ਆ ਗੱਲ, ਠੀਕ ਆ ਗੱਲ। ਤੇ ਹੁਣ ਤੋਰਦੇ ਆ ਤਿੰਨ ਨੰਬਰ ਵਾਲੀ, ਇਹ ਤੇ ਮਾਰਦੇ ਗਰੀ, ਇਹਦੀ ਬਿਊਟੀ ਬਹੁਤ ਆ ਓਏ।
ਐਰ ਸ਼ਹਿਰ 'ਚ ਪੈਂਦੀ ਆ।
ਹਾਂ, ਇਹਦੀ ਬਿਊਟੀ ਬਹੁਤ ਆ ਗਈ। ਧੋਰ ਐ ਨੂੰ। ਸੂਆ ਕਿਹੜਾ ਜੱਗੀ ਦਾ?
ਸੂਆ ਦੂਜਾ ਬਾਈ।
ਦੂਜਾ ਸੂਆ।
ਸਾਰੀਆਂ ਇੱਕ ਆਪਣੇ ਕੋਲੇ ਵਹਿੜ ਤੀਜੇ ਸੂਏ ਆ, ਦੋ ਨਹੀਂ ਸਾਰੀਆਂ, ਇੱਕ ਪਹਿਲਣ, ਬਾਕੀ ਦੂਜੇ ਦੂਜੇ ਹੀ ਨੇ ਸਾਰੀਆਂ।
ਥਾਣੇ ਨੂੰ ਵੀ ਦੂਰਾ ਲੱਗਿਆ ਤੇ ਬਾਕੀ ਇਹ ਉਹਦੇ ਚ ਆ ਗਈ ਯਾਰ, ਬਿਊਟੀ ਚ ਵਾਲੀ ਆ ਗਈ, ਸੋਹਣੇ ਪੰਚ ਬਹੁਤ ਆ ਗਈ। ਤੇ ਆ ਮਾਂਗਰੋਂ ਬਚੀਆਂ ਹੋਈਆਂ ਤਾਂ ਇਹਦੀਆਂ ਖਾਤਮੇ ਨੇ ਨਾ।
ਹਾਂ ਬਾਈ, ਉਹਦਾ ਖਤਮ ਨਹੀਂ, ਉਹਦਾ ਕੋਈ ਚੱਕਰ ਨਹੀਂ। ਥਣ ਕੁਆਲਿਟੀ ਬਹੁਤ ਚੰਗੀ ਜ਼ਿਆਦਾ ਲੱਗੀ ਹੋਈ ਆ, ਠੰਡੀ ਇੰਨੀ ਆ ਜਿਵੇਂ ਮਰਜੀ।
ਇਹ ਇੱਥੋਂ ਇੱਥੋਂ ਗਹਿਰੀ ਫੇਸ ਕੁਆਲਿਟੀ ਤੇ ਵੀ ਮਾਰਦੀ ਕੈਮਰਾ ਉਹ ਫੇਸ ਕੁਆਲਿਟੀ ਤੇ ਮਾਰਦੇ, ਘੋੜੀਆਂ ਵਾਂਗੂ ਖੜਦੀ ਆ ਕੰਨ ਚੱਕ ਕੇ। ਇੱਥੇ ਤੋਂ ਫੇਸ ਕੁਆਲਿਟੀ ਪਛਾਣ ਹੋ ਕੇ ਕਰਾ ਦੇ ਚੈੱਕ ਤੇ ਇੱਥੋਂ ਲੰਬਾਈ ਦਿਖਾ ਦੀ ਇਹਦੀ। ਐਰ ਸ਼ਹਿਰ ਤੇ ਐਚ ਐਫ ਦਾ ਕ੍ਰਾਸ ਆ ਗਈ, ਸੂਆ ਦੂਜਾ। ਤੋਰ ਦੇ ਬਾਈ ਮੜੀ, ਲੈ ਚੱਲ ਇਹਨੂੰ। ਦਿਨ ਕਿੰਨੇ ਬਾਕੀ ਨੇ ਇਹਦੇ?
ਇੱਕ ਹਫ਼ਤਾ ਬਾਕੀ ਹੈ ਜੀ।
ਇੱਕ ਹਫ਼ਤੇ ਦੀ। ਜਾਨ ਆ ਗਈ ਫੁੱਲ ਜਾਨ, ਵਜਨ ਵਜੂਦ ਦੀ ਨਹੀਂ ਘੱਟ ਕਿਸੇ ਵੀ ਪੱਖ ਤੋਂ। ਥਣ ਦੇ ਸਾਈਜ਼ ਦੀ ਗੱਲ ਕਰ ਲਈਏ, ਕਿਉਂਕਿ ਇਹਨਾਂ ਦਾ ਹਲੇ ਹਫਤਾ ਹਫਤਾ ਬਾਕੀ ਆ, ਬਾਨਾ ਬੈਠਣੇ ਬਹੁਤ ਆ ਥੱਲੋਂ।
ਬਹੁਤ ਜ਼ਿਆਦਾ ਬਣਨਾ ਬਾਈ,
ਤੇ ਬਾਕੀ ਹਰੇਕ ਵੀਡੀਓ ਦੇ ਵਿੱਚ ਬਾਈ ਤੁਹਾਨੂੰ ਕਹਿਣਾ ਵੀ ਹੁੰਦਾ, ਸਾਡਾ ਕੰਮ ਹੁੰਦਾ ਟੌਪ ਤੋਂ ਟੌਪ ਦਾ ਪਸ਼ੂ ਦਿਖਾਉਣਾ ਤੇ ਡਿਟੇਲ ਵਪਾਰੀ ਵੀ ਉਹੀ ਦਿੰਦਾ ਜਿਹੜੀ ਉਹਨੂੰ ਫਾਰਮਰ ਦੱਸਦਾ। ਤੁਹਾਡਾ ਕੰਮ ਹੁੰਦਾ ਬਾਈ ਆਪਦੀ ਸਮਝ ਨਾਲ, ਆਪਦੀ ਸੂਝ-ਬੂਝ ਨਾਲ ਪਸ਼ੂ ਨੂੰ ਖਰੀਦਣਾ।
ਨਿਰਖ ਪਰਖ ਕਰਕੇ ਲੈ ਕੇ ਜਾਣਾ ਬਾਈ। ਹੋਰ ਆ ਵਪਾਰੀ ਦਾ ਕਿਸੇ ਦਾ ਵੀ ਉਹਦੇ ਚ ਕੋਈ ਕਸੂਰ ਨਹੀਂ ਹੁੰਦਾ ਹਨਾ, ਮਤਲਬ ਜਿਹੜੀ ਸਾਨੂੰ ਮੂਹਰੋਂ ਡਿਟੇਲ ਕੋਈ ਮਾਲਕ ਦੱਸਦਾ, ਉਹੀ ਆਪਾਂ ਵੀਡੀਓ 'ਚ ਦੱਸਦੇ ਆ।
ਠੀਕ ਆ ਗੱਲ, ਠੀਕ ਆ ਗੱਲ। ਹੁਣ ਤੋਰ ਦੋ ਚਾਰ ਨੰਬਰ ਵਾਲੀ, ਇਹਦਾ ਸੂਆ ਕਿਹੜਾ?
ਇਹਦਾ ਸੂਆ ਤੀਜਾ ਵੀਰੇ, ਪਿਓਰ ਓਰੀਜਨਲ ਜਮਾ।
ਦਿਨ ਕਿੰਨੇ ਬਾਕੀ ਨੇ ਜੱਗੀ ਦੇ?
ਦਿਨ ਇਹਦੇ ਵੀ ਪੰਜ ਸੱਤ ਪਏ ਆ ਹਜੇ ਬਾਈ, ਹਫਤਾ ਵੀ ਲੈ ਸਕਦੀ ਹੈਗੀ।
ਪੰਜ ਸੱਤ ਦਿਨ ਬਾਕੀ। ਠੀਕ ਆ, ਤੋਰ ਦੇ ਬਾਈ ਇਹਨੂੰ।
ਤੇ ਬੈੜ ਇਹ ਵੀ ਵੱਡੀ ਆ ਗਈ ਤੇ ਆ ਗਈ ਇਹ ਵੀ ਪ੍ਰਿੰਟ ਚ, ਥਣ ਦਾ ਸਾਈਜ਼ ਇਹ ਵੀ ਸੋਹਣਾ ਰੱਖੂਗੀ ਤੇ ਆਰਡਰ 'ਚ ਝੋਲ ਬਹੁਤ ਆ, ਹਲੇ ਪੰਜ ਸੱਤ ਦਿਨ ਬਾਕੀ ਨੇ, ਚੰਗੀ ਬਣੂਗੀ ਥੱਲਿਓਂ ਬੈੜ ਇਹ ਵੀ, ਕਿਉਂਕਿ ਰੇਟ ਨੇ ਬਾਈ ਕਹਿੰਦਾ ਜਿਹੜੇ ਰੇਟ ਹੋਣਗੇ ਜੈਨੂਅਨ।
ਇਹਦਾ ਦੋ ਸੂਏ ਦੁੱਧ ਵੀਰੇ ਬਾਈ ਬਾਈ ਕਿਲੋ ਦਿੱਤਾ ਹੋਇਆ, ਐਤਕੀ ਜੇ ਕੇਅਰ ਕਰਨ ਵਾਲਾ ਬੰਦਾ ਹੋਇਆ ਤਾਂ ਮੰਨ ਲਓ ਪੱਚੀ ਕਿਲੋ ਦੁੱਧ ਪਾ ਦੂਗੀ ਖੁੱਲਾ।
ਠੀਕ ਹੈ ਜੀ, ਠੀਕ ਹੈ। ਤੇ ਗਾਂ ਆ ਗਈ ਪੇਟ ਵਾਲੀ, ਵਜਨ ਵਜੂਦ ਵਾਲੀ ਆ ਗਈ ਪੂਰੀ
ਵਜਨ ਵਜੂਦ ਬਹੁਤ ਜ਼ਿਆਦਾ ਆ, ਲੰਮੀ ਲੰਜੀ ਐ ਰੇਲ ਗੱਡੀ ਦੇ ਡੱਬੇ ਜਿੱਡੀ ਵਹਿੜ ਆ, ਐ ਨਹੀਂ ਵੀ ਛੋਟੀ ਆ।
ਆ, ਵਜਨ ਵਜੂਦ ਵਾਲੀ ਆ, ਬਾਡੀ ਦੀ ਚੜਾਈ ਬਹੁਤ ਆ। ਤੇ ਹੁਣ ਬਾਕੀ ਕਈ ਵਾਰੀ ਇਹਦੇ ਅੰਦਰ ਬੱਚਾ ਬੱਚਾ ਨਿਕਲੂ ਤਾਂ ਕੁਆਂਟਲ ਡੇਢ ਕੁਆਂਟਲ ਵਜਨ ਇਹਦਾ ਹੌਲਾ ਹੋ ਜਾਊਗਾ ਜਦੋਂ ਸੂਪ
ਹਾਂ ਹਾਂ ਬਾਈ, ਫਰਕ ਤਾਂ ਪੈਂਦਾ ਹੀ ਆ ਯਾਰ, ਜਿਹੜੇ ਹੁਣ ਸੂਏ ਡੰਗਰ ਤਾਂ ਹੀ ਆਪਾਂ ਨੂੰ ਫਿੱਟ ਲੱਗਦੇ ਹੁੰਦੇ ਨੇ, ਉਹ ਚੋਂ ਐ ਲਾ ਲਓ ਵੀਹ ਤੀਹ ਕਿਲੋ ਬੱਚਾ ਪਾਣੀ ਧਾਣੀ ਨਿਕਲ ਗਿਆ, ਡੰਗਰ ਦਾ ਕੁਆਂਟਲ ਵਜਨ ਘਟ ਜਾਂਦਾ।
ਉਦੋਂ ਪੂਰੀ ਫਿੱਟ ਫਿੱਟ ਹੋ ਜੂਗੀ ਜਾ ਕੇ। ਠੀਕ ਹੈ, ਕੁਆਂਟਲ ਤੋਂ ਡੇਢ ਕੁਆਂਟਲ ਡਾਕਟਰਾਂ ਦਾ ਮੰਨਣਾ ਵੀ ਹਲਕਾ ਜਾਨਵਰ ਹੋ ਜਾਂਦਾ ਜਦੋਂ ਸੂ ਪੈਂਦਾ। ਥਣ ਇਹ ਵੀ ਕੱਲਾ ਕੱਲਾ ਰੱਖੂਗੀ, ਦੂਰੀ ਤੇ ਰੱਖੂਗੀ, ਆਰਡਰ ਸੋਹਣਾ ਬਣਾਊਗੀ। ਗੱਲਬਾਤ ਬਾਈ ਨਾਲ ਕਰ ਲਿਓ। ਇਹ ਜਿਹੜੇ ਘਰੇਲੂ ਸੱਜਣ ਹੁੰਦੇ ਨੇ ਆਪਣੇ, ਵੀ ਆਪਾਂ ਨੇ ਨਾ ਬੱਤ ਦੇ ਮਾਰਜਨ ਨਾਲ ਪਸ਼ੂ ਲੈਣਾ ਦੁੱਧ ਪੀਣ ਨੂੰ, ਉਹਨਾਂ ਵਾਸਤੇ ਇਹਦਾ ਖਾਸ ਆਫਰ ਹੀ ਹੈ।
ਹਾਂ ਬਾਈ, ਆਏ ਆ ਯਾਰ ਹਨਾ, ਜਿਵੇਂ ਕਈ ਹੁਣ ਕੋਈ ਛੋਟੇ ਜ਼ਿਮੀਂਦਾਰ ਆ ਵਿਚਾਰੇ ਜਾਂ ਕੋਈ ਡੈਰੀ ਵਾਲਾ, ਕੋਈ ਵੀ ਆਪਣਾ ਤਕਰੀਬਨ ਆਮ ਬੰਦੇ ਹੁੰਦੇ ਆ, ਜਿਹੜੇ ਤਾਂ ਹੁਣ ਬੰਦੇ ਪੰਜਾਹ ਪੰਜਾਹ ਕਿਲੋ ਵਾਲੀਆਂ ਵਹਿੜਾਂ ਲੈਂਦੇ ਆ, ਉਹਨਾਂ ਨੂੰ ਕੁਆਲਿਟੀ ਦਾ ਵੀ ਪਤਾ ਹੁੰਦਾ, ਡੰਗਰ ਦਾ ਵੀ ਪਤਾ ਹੁੰਦਾ।
ਹਾਂਜੀ ਹਾਂ, ਠੀਕ ਹੈ ਗੱਲ,
ਜਿਹੜੇ ਆਮ ਆਪਣੇ ਦੇਸੀ ਬੰਦੇ ਆ, ਉਹਨਾਂ ਨੂੰ ਵਿਚਾਰਿਆਂ ਨੂੰ ਨਹੀਂ ਇਹ ਚੀਜ਼ਾਂ ਦਾ ਪਤਾ ਹੁੰਦਾ ਵੀ ਕਿਹੋ ਜਿਹੇ ਰੂਪ ਦਾ ਆਪਾਂ ਡੰਗਰ ਲੈਣਾ।
ਠੀਕ ਹੈ ਗੱਲ,
ਉਹ ਜਾ ਕੇ ਕਈ ਵਾਰ ਪੰਜਵੇਂ ਪੰਜਵੇਂ ਸੂਏ ਵਾਲੀਆਂ 'ਚ ਫਸ ਜਾਂਦੇ ਆ।
ਸਹੀ ਗੱਲ ਹੈ।
ਜੇ ਬੰਦਾ ਜਿਵੇਂ ਹੁਣ ਆਹ ਵੱਛੀ ਲਾ ਲਓ, ਜੇ ਇਹਦੀ ਕੋਈ ਕੇਅਰ ਕਰਨ ਵਾਲਾ ਬੰਦਾ ਹੋਇਆ, ਅੱਜ ਦੀ ਆਪਾਂ ਪੰਜਵੇਂ ਨੰਬਰ ਤੇ ਤੋਰਾਂਗੇ ਹੁਣ, ਇਹ ਬਿਲਕੁਲ ਖੀਰੀ ਵੱਛੀ ਆ, ਇਹ ਪਿਓਰ ਖੀਰੀ, ਇੱਕਦਮ ਕਹਿਣ ਆਪਾਂ ਦੰਦ ਪੱਟ
ਹਾਂਜੀ ਹਾਂ, ਤੋੜ ਦੋ ਖੋਲ ਕੇ। ਸੂਆ ਕਿਹੜਾ ਇਹਦਾ? ਖੀਰੀ। ਤੇ ਦੰਦਾਂ 'ਚ ਆ ਗਈ
ਦੰਦ ਪੱਟ ਕੇ ਦਿਖਾ ਦਾਂਗੇ ਆਪਾਂ, ਬਿਲਕੁਲ ਪਿਓਰ ਖੀਰੀ, ਬੰਦਾ ਚੈੱਕ ਕਰਕੇ ਲਿਜਾ ਸਕਦਾ।
ਆ, ਦੰਦਾਂ 'ਚ ਆ ਗਈ ਖੀਰੀ ਤੇ ਆ ਗਈ, ਜਿਵੇਂ ਮੈਂ ਕਹਿ ਲਾਂ ਵੀ ਆੜਤੀਆਂ ਦੇ ਸਰਾਣੇ ਵਰਗੀ ਆ ਗਈ।
ਹਾਂ
ਵਜਨ ਵਜੂਦ ਥਣ ਦਾ ਸਾਈਜ਼ ਇਹਦਾ ਵੀ ਸੋਹਣਾ ਹੈ, ਕਿਉਂਕਿ ਇਹ ਗੱਲ ਨਾ ਕਿਉਂ ਵੀ ਮੈਂ ਹਰੇਕ ਦਾ ਕਹਿ ਦੇਣਾ, ਕਿਉਂਕਿ ਇਹ ਸੋਹਣੇ ਸਾਈਜ਼ ਇਹਨਾਂ ਦੇ ਹੈਗੇ ਨੇ, ਤੁਹਾਡੇ ਸਾਹਮਣੇ ਨੇ, ਇਹ ਕੋਈ ਲੁਕਣ ਵਾਲੀ ਚੀਜ਼ ਨਹੀਂ ਹੈਗੀ। ਕੱਦ ਕਾਠ
ਸਹਿਜ ਆਏ ਆ ਬਾਈ, ਜਦੋਂ ਆਪਾਂ ਪਿੰਡਾਂ 'ਚ ਜਾਂਦੇ ਆ, ਕੱਲਾ ਕੱਲਾ ਪਸ਼ੂ ਚੁਣ ਕੇ ਲੈਂਦੇ ਆ, ਦਸ ਦਿਨਾਂ ਦੇ ਵਿੱਚ ਦਸ ਗਾਈਆਂ ਇਕੱਠੀਆਂ ਹੁੰਦੀਆਂ ਨੇ।
ਸੂਆ
ਇਹ ਤਾਂ ਹੈ ਨਹੀਂ ਵੀ ਆਪਾਂ ਇੱਕ ਥਾਵੇਂ ਗਏ ਪੰਦਰਾਂ ਫੜ ਲਏ।
ਇੱਥੇ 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 ਖੜਾ ਲਈ, ਇੱਥੋਂ ਗਹਿਰੀ ਫੇਸ ਕੁਆਲਿਟੀ ਤੇ ਮਾਰੀ ਇਹਦੀ ਤੇ ਕੈਮਰਾ ਓਏ, ਤੇ ਇੱਥੋਂ ਇੱਥੋਂ ਮਾਰਦੇ।
ਆਹ ਚੱਕ ਮੂੰਹ
ਦੰਦਾਂ 'ਚ ਬਾਈ ਕਹਿੰਦਾ ਪਿਓਰ ਖੀਰੀ ਆ ਗਈ, ਕਿਉਂਕਿ ਕੱਦ ਵਿੱਡ ਵਜਨ ਵਜਨ ਵਜੂਦ ਇਹਨੇ ਬਹੁਤ ਬਣਾਉਣਾ ਹਲੇ।
ਆਪਾਂ ਚੈੱਕ ਵੀ ਕਰਾ ਦਿੰਨੇ ਆ ਵੀਡੀਓ ਦੇ ਵਿੱਚ।
ਤਾਂ ਦਿਖਾ ਦੇ ਗਹਿਰੀ ਓਏ,
ਆ ਲਓ ਜੀ, ਬਿਲਕੁਲ ਪਿਓਰ ਖੀਰੀ ਹੈ, ਕੋਈ ਐ ਨਹੀਂ ਕਹਿ ਸਕਦਾ ਵੀ ਇਹਨੇ ਦੰਦ ਹੋਏ ਵੇ ਨੇ। ਲੋ
ਇੱਥੋਂ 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 ਦਿਖਾ ਦੇ ਨੇੜੇ ਲਾ ਕੇ ਬਿਲਕੁਲ, ਪਾ ਛੱਡ ਦੇ ਬਾਈ।
ਜਮਾ ਪਿਓਰ ਖੀਰੀ ਹੈ ਬਾਈ, ਕੋਈ ਬੰਦਾ ਆ ਕੇ ਕਹਿੰਦਾ ਵੀ ਇਹਨੇ ਇੱਕ ਦੰਦ ਵੀ ਸਿੱਟੇ, ਆਪਾਂ ਵੱਛੀ ਫਰੀ ਦੇ ਦਾਂਗੇ।
ਠੀਕ ਆ ਗੱਲ, ਲੈ ਚੱਲ ਬਾਈ। ਦੰਦਾਂ 'ਚ ਪਿਓਰ ਖੀਰੀ ਆ ਗਈ ਤੇ ਪ੍ਰਿੰਟ ਵਾਲੀ ਵੱਛੀ ਆ ਗਈ। ਕੱਦ ਕਾਠ ਹਲੇ ਇਹ ਉਮਰ ਛੋਟੀ ਆ, ਅੱਗੇ ਕਰਨਾ ਇਹਨੇ।
ਬਹੁਤ ਬੋਡੀ weight ਬਣਾਉਣਾ ਬਾਈ ਇਹਨੇ, ਹਜੇ ਤਾਂ ਲਾਲਾ ਖੀਰੀ ਦੁੱਗੀ, ਜਦੋਂ ਅੱਠ ਦੰਦ ਹੋਣਾ ਉਹ ਇਦੋਂ ਚੌਗਣੀ ਹੋ ਜੂਗੀ ਇਹ।
ਹਾਂਜੀ, ਤੇ ਵਜਨ ਵਜੂਦ ਬਹੁਤ ਆ, ਲੰਬੀ ਬਹੁਤ ਆ।
ਲੰਬੀ ਫੁੱਲ ਆ ਗਈ। ਕੱਦ ਨਹੀਂ ਹਲੇ ਮੈਂ ਤੁਹਾਨੂੰ ਕਹਿ ਸਕਦਾ ਵੀ ਇਹਦਾ ਕੱਦ ਹਲੇ ਬਾਹਲਾ ਜ਼ਿਆਦਾ ਵੱਡਾ ਗਾ, ਕਿਉਂਕਿ ਹਲੇ ਖੀਰੀ ਆ, ਉਮਰ ਛੋਟੀ ਆ, ਅੱਗੇ ਵਧਣ ਤੀ ਆ ਜੇ ਆਪਾਂ ਗੱਲ ਕਰ ਲਈਏ। ਆ ਲੈ ਚੱਲ ਬਈ ਇਹਨੂੰ। ਇਹਦੇ
ਇਹਦਾ ਟਾਈਮ ਹਜੇ ਵੀਹ ਦਿਨ ਪਿਆ ਵੀਰੇ ਪੂਰੇ।
ਵੀਹ ਦਿਨ ਪੈਂਡਿੰਗ, ਠੀਕ ਹੈ ਗੱਲ ਆ।
ਹਾਂ ਪੂਰੇ।
ਵੀਹ ਦਿਨ ਇਹਦੇ ਬਾਈ ਕਹਿੰਦਾ ਪੈਂਡਿੰਗ ਨੇ, ਪਰ ਬਿਊਟੀ ਦੇ ਵਿੱਚ ਬਹੁਤ ਹੈ। ਤੇ ਆ ਗਈ ਪਿਓਰ ਖੀਰੀ, ਉਹ ਤੁਹਾਨੂੰ ਚੈੱਕ ਆਪਾਂ ਨੇ ਕਰਾਤੀ। ਇੱਥੋਂ ਦਿਖਾ ਦੇ ਗੈਰੀ, ਕੋਈ ਨਹੀਂ ਡਰਦੀ ਆ ਥੋੜਾ ਜਿਹਾ।
ਇਹ ਫਾਰਮ ਚੋਂ ਆਈ ਆ ਬੱਚੀ, ਖੁੱਲੀ ਆਈ ਆ ਜਮਾਂ।
ਇਹ ਪੰਜ ਨੰਬਰ ਤੇ ਆ ਗਈ ਤੇ ਹੁਣ ਮਾਰਦੇ ਗੈਰੀ ਛੇ ਨੰਬਰ ਵਾਲੀ ਤੇ ਆ ਗਈ ਇਹ ਵੀ ਪ੍ਰਿੰਟ 'ਚ। ਇਹਦਾ ਕਿਹੜਾ ਸੂਆ ਬਾਈ?
ਸੂਆ ਇਹਦਾ ਵੀ ਦੂਜਾ ਹੀ,
ਤੋਰ ਖੋਲ ਕੇ ਇਹਨੂੰ ਵੀ। ਇਹਦੇ ਕਿੰਨੇ ਦਿਨ ਪੈਂਡਿੰਗ ਨੇ?
ਇਹਦਾ ਵੀ ਹਫਤਾ ਪੈਂਡਿੰਗ ਪਿਆ ਜੀ ਹਜੇ।
ਇੱਕ ਹਫਤਾ ਪੈਂਡਿੰਗ ਹੈ। ਆ ਝੋਲ ਇਹਦੇ ਥੱਲੇ ਵੀ ਬਹੁਤ ਚੰਗੀ ਆ। ਤੋਰਦੇ ਆ ਇਹਨੂੰ। ਇਹ ਗਰਮੀ ਸਰਦੀ ਚੱਲਣ ਵਾਲੀਆਂ ਆਈਟਮਾਂ ਦਿਖਾ ਰਿਹਾ ਸਾਰੀਆਂ ਤੁਹਾਨੂੰ ਮੈਂ। ਗਰਮੀ ਵੀ ਚੱਲਣਗੀਆਂ, ਸਰਦੀ ਵੀ ਚੱਲਣਗੀਆਂ, ਸਾਰੇ ਮੌਸਮਾਂ ਦੀ ਚੱਲਣਗੀਆਂ।
ਜਿਹੜੇ ਜਿਸ ਸਾਈਜ਼ ਦੇ ਆਪਣੇ ਕੋਲੇ ਡੰਗਰ ਨੇ ਨਾ ਬਾਈ, ਚਾਹੇ ਬੰਦਾ ਚਾਰ ਚਾਰ ਸੂਏ ਪੀ ਕੇ ਇਹਨਾਂ ਨੂੰ ਜਦੋਂ ਮਰਜ਼ੀ ਵੇਚ ਸਕਦਾ।
ਹਾਂਜੀ ਹਾਂਜੀ।
ਮਤਲਬ ਇਹ ਕੋਈ ਬੁਢਾਪਾਪਣ ਦਿਖਾਉਣ ਵਾਲੇ ਡੰਗਰ ਨਹੀਂ ਹੈਗੇ।
ਉਹ ਬਾਈ ਜਦੋਂ ਜ਼ਿਆਦਾ ਪਿਓਰਿਟੀ ਚ ਵਗ ਜਾਂਦੇ ਆਪਾਂ, ਉੱਥੇ ਬੁਢਾਪਾ ਛੇਤੀ ਆਉਂਦਾ।
ਉੱਥੇ ਬੁਢਾਪਾ ਜੀ ਛੇਤੀ ਆਉਂਦਾ ਕਿਉਂਕਿ ਡੰਗਰ ਉੱਚੇ ਲੰਮੇ ਹੁੰਦੇ ਆ, ਉਨੀ ਖੁਰਾਕ ਪੈਂਦੀ ਨਹੀਂ।
ਐ ਨੂੰ ਐ ਨੂੰ ਤੋੜ ਦੇ ਇੱਥੋਂ, ਐ ਨੂੰ ਸਾਈਡ ਤੋਂ ਦਿਖਾ ਦੀ ਗੈਰੀ ਇੱਥੋਂ, ਕਿਉਂਕਿ ਤਸੱਲੀ ਹਰੇਕ ਪੱਖ ਤੋਂ ਕਰਾ ਦੇ ਦੇਖਣ ਵਾਲੇ ਸੱਜਣਾ ਦੀ। ਇਹ ਦਿਨ ਕਿੰਨੇ ਪੈਂਡਿੰਗ ਦੱਸਿਆ ਜੱਗੀ?
ਹਫਤਾ ਪਿਆ ਬਾਈ ਪੂਰਾ।
ਇੱਥੋਂ ਫੇਸ ਕੁਆਲਿਟੀ ਤੇ ਮਾਰਦੀ ਗੈਰੀ ਕੈਮਰਾ, ਇੱਥੋਂ ਮਾਰਦੀ।
ਕੁਆਲਿਟੀ ਤਾਂ ਬਹੁਤ ਜ਼ਿਆਦਾ ਆ ਬੱਚੀ ਦੀ ਬਾਈ।
ਆ ਗਈ ਪ੍ਰਿੰਟਡ ਤੇ ਗਰਮੀ ਸਰਦੀ ਵਾਲੇ ਤੋਹਫੇ ਨੇ। ਇੱਕ ਹਫਤਾ ਪੈਂਡਿੰਗ, ਸੂਆ ਦੂਜਾ। ਲੈ ਚੱਲ ਬਾਈ, ਥੋੜਾ ਵਿਊ ਕਰਕੇ ਦਿਖਾ ਦੇ, ਕਈ ਵਾਰੀ ਟਾਮਾ ਪਸ਼ੂ ਘਰੋਂ ਘੱਟ ਨਿਕਲਿਆ ਹੁੰਦਾ, ਡਰ ਜਾਣਾ।
ਖੜ ਜਾ ਪੁੱਤ, ਖੜ ਜਾ, ਖੜ ਜਾ।
ਆ ਲੈ ਚੱਲ ਬਾਈ, ਕੋਈ ਨਹੀਂ ਲੈ ਚੱਲ। ਆ ਸੁਭਾਅ ਦੀ ਠੰਡੀ ਆ, ਕਈ ਵਾਰੀ ਉਦਾਂ ਵੀ ਘਬਰਾ ਜਾਂਦਾ ਪਸ਼ੂ।
ਨਹੀਂ ਖੁੱਲੇ ਥਾਂ ਨਵੇਂ ਆਏ ਹੁੰਦੇ ਆ ਨਾ ਡੰਗਰ ਬਾਈ।
ਸੂਆ ਦੂਜਾ, ਇੱਕ ਹਫਤਾ ਪੈਂਡਿੰਗ। ਦੁੱਧ ਤੁਸੀਂ ਆਪਦੀ ਸਮਝਣਾ ਆਈਡੀਆ ਲਾਉਣਾ ਵੀ ਆਪਾਂ ਇਹ ਤੋਂ ਕਿੰਨਾ ਲੈ ਲਾਂਗੇ, ਇਹ ਤੋਂ ਆਪਾਂ ਪੰਦਰਾਂ ਲੈ ਲਾਂਗੇ, ਵੀਹ ਲੈ ਲਾਂਗੇ, ਹਨਾ। ਉਹ ਤੁਹਾਡੀ ਖੁਰਲੀ ਨੇ ਕਢਾਉਣਾ। ਤੇ ਬਾਕੀ ਹਰੇਕ ਵੀਡੀਓ 'ਚ ਤੁਹਾਨੂੰ ਕਹਿਣਾ ਵੀ ਹੁੰਦਾ ਵੀ ਪਸ਼ੂ ਤੁਸੀਂ ਨੇ ਆ ਬਾਈ ਆਪਦੀ ਸੋਚ ਸਮਝਣਾ ਲੈਣਾ ਹੁੰਦਾ, ਆਪਣਾ ਕੰਮ ਹੁੰਦਾ ਤੁਹਾਨੂੰ ਚੰਗੇ ਤੋਂ ਚੰਗਾ ਪਸ਼ੂ ਦਿਖਾਉਣਾ। ਤੇ ਹੁਣ ਗਹਿਰੀ ਐ ਤੇ ਮਾਰ ਦੇ ਓਏ, ਇਹਦਾ ਰੰਗ ਵੀ ਯੂਨੀਕ ਜਿਹਾ ਆ ਗਿਆ। ਇਹ ਕਿਹੜੀ ਕੰਪਨੀ 'ਚ ਆ ਗਈ?
ਇਹ ਬਾਈ ਐ ਮੰਨ ਵੀ ਸਾਹੀਵਾਲ ਤੇ ਜਰਸੀ ਦੀ ਕ੍ਰੋਸ ਆ, ਜਿਹਨੂੰ ਆਪਾਂ ਪੁਰਾਣੀ ਨਾਭਾ ਨਸਲ ਕਹਿੰਦੇ ਸੀ, ਉਹ ਚੀਜ਼ ਆ।
ਹਾਂਜੀ,
ਠੰਡੀ ਠੁੰਡੀ ਤਾਂ ਬੈੜ ਇੰਨੀ ਆ ਯਾਰ, ਬਹੁਤ ਜ਼ਿਆਦਾ ਲੇਵਾ ਲੂਵਾ। ਇੱਧਰ ਦੀ ਦਿਖਾ ਦੀ ਗੈਰੀ।
ਇਹ ਆ ਗਈ ਠੰਡੀ ਸੀਲ, ਨਸਲ ਆ ਗਈ ਨਾਭਾ ਕੰਪਨੀ।
ਨਾਭਾ ਨਸਲ ਜਿਹਨੂੰ ਆਪਾਂ ਕਹਿੰਦੇ, ਪੁਰਾਣੀਆਂ ਨਸਲਾਂ ਹੁੰਦੀਆਂ ਸੀ ਪਹਿਲਾਂ, ਕਹਿੰਦੇ ਸੀ ਨਾਭਾ ਨਸਲ।
ਥਣ ਦਾ ਸਾਈਜ਼ ਇਹ ਵੀ ਬਾ ਕਮਾਲੇ ਰੱਖੂਗੀ ਜਮਾ।
ਮੈਂ ਕਿਹਾ ਹਰ ਇੱਕ ਪਸ਼ੂ ਦਾ ਯਾਰ ਐ ਨਹੀਂ ਹੈਗਾ ਆਪਣੇ ਕੋਲੇ, ਕੱਲਾ ਕੱਲਾ ਡੰਗਰ ਚੁਣ ਕੇ ਲਿਆ ਹੁੰਦਾ ਪਿੰਡਾਂ ਚੋਂ।
ਤੋਰ ਬਾਈ ਖੋਲ ਕੇ ਤੋਰ ਦੋ ਜੀ। ਇਹਦਾ ਸੂਆ ਕਿਹੜਾ ਜੱਗੀ?
ਸੂਆ ਦੂਜਾ ਬਈ ਪਿਓਰ ਜਮ। ਹਾਂ ਹਜੇ ਤਾਂ ਮੰਨ ਲਓ ਇਹ ਘਰੂਟ ਭਰਦਾ ਹੈਗਾ।
ਇੱਥੋਂ ਆਰਡਰ ਕੁਆਲਿਟੀ ਦਿਖਾ ਦੇ ਕਰੀ ਇਹਦੀ। ਆਰਡਰ ਸੋਹਣਾ ਬਣਾਊ ਤੇ ਇੱਥੋਂ ਦਿਖਾ ਹੁਣ ਅਗਲੇ ਬੰਨੇ ਵੀ ਫੁੱਲ ਬਣਾਊ ਆਰਡਰ ਤੇ ਪਿਛਾਂ ਵਾਲੇ ਬੰਨੇ ਵੀ ਫੁੱਲ ਰੱਖੂਗੀ।
ਇਹਦਾ ਰੰਗ ਵੀ ਯੂਨੀਕ ਜਿਹਾ ਆ ਗਿਆ, ਜਰਸੀ ਦਾ ਵੀ ਬੱਚਾ ਸੋਹਣਾ ਪਾਊ, ਸਾਹੀਵਾਲ ਦਾ ਵੀ, ਐਚ ਐਫ ਦਾ ਵੀ।
ਹਾਂ, ਜਿਹੜਾ ਬੰਦਾ ਇਹ ਤੋਂ ਮਤਲਬ ਬੱਚੇ ਲੈਣ ਵਾਲਾ ਕੋਈ ਬੰਦਾ ਹੋਵੇ ਤਾਂ ਇਹਦੇ ਜਿਹੋ ਜਿਹਾ ਮਰਜ਼ੀ ਸੀਮਨ ਲਵਾ ਕੇ ਜਿਹੋ ਜਿਹਾ ਮਰਜ਼ੀ ਬੱਚਾ ਤਿਆਰ ਕਰਾ ਸਕਦਾ।
ਤੇ ਦੁੱਧ ਇਹਦਾ ਬਾਈ ਚੰਗਾ ਹੋਊਗਾ, ਗਾੜਾ, ਫੈਟ ਪਰਸੈਂਟੇਜ ਚੰਗੀ ਆਊਗੀ, ਕਿਉਂਕਿ ਕ੍ਰੋਸ ਪੰਚ ਆ ਗਈ, ਗਰਮੀ ਸਰਦੀ ਸਾਰੇ ਸੀਜ਼ਨ ਚੱਲਣ ਵਾਲੀ ਵੱਛੀ ਆ।
ਇਹਦਾ ਸੋਲਾਂ ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ ਬਾਈ, ਮਾਲਕ ਨੇ ਦੱਸਿਆ।
ਠੀਕ ਆ ਗੱਲ। ਐ ਨੂੰ ਐ ਨੂੰ ਐ ਨੂੰ ਤੋੜ ਦੇ,
ਐਤਕੀ ਕੇਅਰ ਕਰਨ ਵਾਲਾ ਬੰਦਾ ਹੋਇਆ ਤਾਂ ਵੀਹ ਪਲੱਸ ਖੁੱਲਾ ਪਾ ਦੂਗੀ।
ਇੱਥੋਂ ਦਿਖਾ ਦੇ ਗੈਰੀ ਓਏ, ਤੋਰਾ ਤੂਰਾ ਕਰਾ ਦੇ ਚੈੱਕ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਐ ਤੇ ਸ਼ਕੀਨ ਵੀ ਵੱਛੀ ਜੇ ਗੱਲ ਕਰ ਲਾਂ ਫੇਸ ਵਾਲੇ ਪਾਸਿਓਂ, ਕਿਉਂਕਿ ਫੇਸ ਕੁਆਲਿਟੀ ਤੋਂ ਆਈਡੀਆ ਹੋ ਜਾਂਦਾ ਪਸ਼ੂ ਦੇ ਸੂਏ ਦਾ। ਐਂ ਦੀ ਘੁਮਾ ਲਾ ਜੱਗੀ ਉੱਤੋਂ ਦੀ। ਝੋਲ ਇਹਦੇ ਥੱਲੇ ਵੀ ਚੰਗੀ ਪਈ ਆ। ਇਹਦੇ ਦਿਨ ਕਿੰਨੇ ਬਾਕੀ ਨੇ ਬਾਈ?
ਬਸ ਪੰਜ ਸੱਤ ਦਿਨ ਹੀ ਇਹਦੇ ਬਾਕੀ ਨੇ ਬਾਈ।
ਤਕਰੀਬਨ ਪੰਜ ਤੋਂ ਸੱਤਾਂ ਸੱਤਾਂ ਦਿਨਾਂ ਦੀਆਂ ਕੱਚੀਆਂ ਨੇ।
ਹਾਂ,
ਹਾਂ, ਇੱਥੋਂ ਥਣ ਦਾ ਸਾਈਜ਼, ਚਾਰੇ ਥਣਾਂ ਦਾ ਸਾਈਜ਼ ਵੀ ਇੱਕੋ ਜਿਹਾ, ਮੱਝਾਂ ਨਾਲ ਦਾ ਥਣ ਲੱਗਿਆ ਤੇ ਦੁੱਧ ਵੀ ਇਹਦਾ ਬਾਈ ਮੱਝਾਂ ਨਾਲ ਦਾ ਹੀ ਹੋਊਗਾ।
ਮੱਝਾਂ ਨਾਲ ਦਾ ਜਮਾ ਬਾਈ ਪਿਓਰ।
ਐ ਮੰਨ ਲਓ ਵੀ ਜਿਹੜੇ ਕਿਸੇ ਸੱਜਣ ਨੇ ਥੋੜੇ ਰੁਪਈਏ ਲਾਉਣੇ ਨੇ ਤੇ ਦੁੱਧ ਵੀ ਮੱਝਾਂ ਨਾਲ ਦਾ ਚਾਹੀਦਾ, ਉਹ ਇਹ ਵੱਛੀ ਨੂੰ ਖਰੀਦ ਸਕਦਾ। ਕੱਦ ਵਿੱਡ ਵੀ ਫੁੱਲ ਵੱਡਾ, ਕੱਦ ਕਾਠ ਦੀ ਵੀ ਕੋਈ ਕਮੀ ਨਹੀਂ ਕਿਸੇ ਪਾਸਿਓਂ। ਇਹ ਬਾਈ ਕਹਿੰਦਾ ਆ ਗਈ ਨਾਭਾ ਨਸਲ ਦੀ ਵੱਛੀ, ਕਿਉਂਕਿ ਕਈ ਵਾਰੀ ਪੁਰਾਣੇ ਬੰਦਿਆਂ ਤੋਂ ਗੱਲ ਸੁਣਦੇ ਹੁੰਦੇ, ਉਹ ਨਾਭਾ ਨਸਲ ਦੀ ਗੱਲ ਕਰਦੇ ਵੀ ਨਾਭਾ ਨਸਲ ਵੀ ਹੁੰਦੀ ਸੀ ਆਪਣੀ।
ਹਾਂ, ਇਹ ਜਿਹੜੀ ਆਪਾਂ ਪਿਓਰ ਨਾਭਾ ਨਸਲ ਕਹਿੰਦੇ ਉਹ ਆ ਇਹ, ਮਤਲਬ ਇਹਨੂੰ ਨਾ ਤਾਂ ਆਪਾਂ ਸਾਹੀਵਾਲ ਪਿਓਰ ਕਹਿ ਸਕਦੇ ਆ, ਨਾ ਇਹਨੂੰ ਆਪਾਂ ਜਰਸੀ ਪਿਓਰ ਕਹਿ ਸਕਦੇ ਆ।
ਠੀਕ ਹੈ, ਠੀਕ ਹੈ ਜੀ। ਤੇ ਆਹ ਜਿਹੜੀ ਲਾਸਟ ਤੇ ਆ ਗਈ ਸਿੰਗਾਂ ਵਾਲੀ, ਇਹਦਾ ਕਿਹੜਾ ਸੂਆ?
ਸੂਆ ਇਹਦਾ ਵੀ ਦੂਜਾ ਹੀ ਆ ਬਾਈ।
ਠੀਕ ਹੈ ਜੀ, ਤੋਰ ਦੋ ਖੋਲ ਕੇ। ਇਹਦੇ ਦਿਨ ਕਿੰਨੇ ਪੈਂਡਿੰਗ ਨੇ?
ਇਹ ਬਸ ਮੈਨੂੰ ਲੱਗਦਾ ਵੀ ਚਾਰ ਕੁ ਦਿਨ ਰਹਿੰਦੇ ਆ ਮਾਲਕ ਦੇ ਹਿਸਾਬ ਨਾਲ, ਰਾਤ ਹੀ ਆਈ ਆਪਣੇ ਕੋਲ ਇਹ।
ਠੀਕ ਹੈ। ਇਹ ਕਿਹੜੀ ਕੰਪਨੀ ਚ ਆ ਗਈ ਜੱਗੀ?
ਇਹ ਬਈ ਕ੍ਰਾਸ ਸਾਹੀਵਾਲ ਦੀ ਕ੍ਰਾਸ ਹੈਗੀ, ਜਿਵੇਂ ਜਰਸੀ ਤੇ ਸਾਹੀਵਾਲ ਦਾ ਕ੍ਰਾਸ ਹੁੰਦਾ ਬਲੈਕ ਕਲਰ, ਉਹ ਵੈੜ ਆ।
ਠੀਕ ਹੈ, ਠੀਕ ਹੈ।
ਬੋਡੀ weight ਬਹੁਤ ਜ਼ਿਆਦਾ ਚੰਗਾ, ਠੰਡੀ ਠੁੰਡੀ ਬਹੁਤ ਜ਼ਿਆਦਾ ਆ।
ਜਾਨ ਜੂਨ ਫੁੱਲਾ ਤੇ ਥਣ ਦਾ ਸਾਈਜ਼ ਉਹੀ ਗੱਲ ਆ ਜਾਂਦੀ ਹੈ ਮੁੜ ਕੇ ਦੁਬਾਰੇ, ਤੇ ਥਣ ਇਹ ਵੀ ਚੰਗਾ ਰੱਖਦੀ ਆ। ਵਿਊ ਕਰਕੇ ਦਿਖਾ ਦੇ ਗੈਰੀ ਥੋੜਾ, ਜਦੋਂ ਆਪਾਂ ਨੇੜੇ ਜਾਂਦੇ ਆ ਨਾ ਕਈ ਵਾਰੀ ਪਸ਼ੂ ਡਰ ਜਾਂਦਾ।
ਜਿਵੇਂ ਡੈਰੀ ਵਾਲੇ ਬੰਦੇ ਡੰਗਰ ਪਾਉਂਦੇ ਆ, ਜਿਵੇਂ ਲੁਧਿਆਣਾ ਸਾਈਡ ਹੋਰ ਹਨਾ, ਵਧੀਆ ਮਤਲਬ ਕੁਆਲਿਟੀ ਵਾਲੀ ਗਾਂ ਗੀ, ਦੁੱਧ ਨੂੰ ਵੀ ਪੂਰੀ ਚੰਗੀ ਨਿਕਲੂਗੀ, ਘਰੇ ਰੱਖਣ ਨੂੰ ਵੀ ਸੀਲ ਠੰਡੀ ਆ।
ਹਾਂਜੀ, ਠੀਕ ਹੈ ਜੀ। ਐ ਨੂੰ ਤੋੜ ਕੇ ਘੁਮਾ ਲਾ ਬਾਈ। ਤੇ ਲੰਬੀ ਆ ਗਈ ਫੁੱਲ, ਵਜਨ ਵਜੂਦ ਵੀ ਫੁੱਲ ਆ ਤੇ ਬਾਡੀ ਦੇ ਵਿੱਚ ਸ਼ਾਈਨਿੰਗ ਵੀ ਬਹੁਤ ਆ ਵੱਛੀ ਦੀ। ਦਿਨ ਬਾਈ ਕਹਿੰਦਾ ਚਾਰ ਤੋਂ ਪੰਜ ਇਹਦੇ ਪੈਂਡਿੰਗ ਨੇ, ਹੋ ਸਕਦਾ ਇੱਕ ਦੋ ਦਿਨ ਵੱਧ ਵੀ ਲਿਜਾ ਸਕਦੀ ਹੈ। ਆ ਜਿਹੜੇ ਹਿਸਾਬ ਨਾਲ ਇਹਦਾ ਰੰਗ ਰੂਪ ਆ, ਆ ਗਈ ਬਿਲਕੁਲ ਨਵੇਂ ਹਾਣ ਚ, ਸੂਆ ਦੂਜਾ, ਸਿੰਗੇ ਦੇ ਗਾਂਹ ਵਾਲੇ ਬੰਨਿਓ ਬਾਈ ਕੱਟੇ ਹੋਏ ਨੇ, ਤਿੱਖੇ ਨਹੀਂ ਹੈਗੇ ਉੱਤੋਂ, ਮਤਲਬ ਸੈਟਿੰਗ ਇਹਦੀ ਕਰੀ ਹੋਈ ਆ।
ਉਹ ਕਿਸੇ ਨੇ ਜਿਵੇਂ ਆਪਾਂ ਤਾਰ ਨਾਲ ਕੱਟ ਦਿੰਨੇ ਆ, ਐਂ ਸਿੰਗ ਕੱਟੇ ਹੋਏ ਨੇ ਇਹਦੇ।
ਹਾਂਜੀ, ਠੀਕ ਆ ਗੱਲ। ਤੇ ਨੰਬਰ ਬੋਲ ਦਿਓ ਜੀ, ਆ ਨੰਬਰ ਬੋਲ ਦਿਓ ਬਾਈ ਆਪਣਾ।
ਨੰਬਰ ਆਪਣਾ ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ ਜੀ, ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ।
ਹਾਂਜੀ, ਅਠਾਨਵੇਂ ਅਠਾਨਵੇਂ ਇੱਕ ਤਰਵੰਜਾ ਉਨਾਹਠ ਇੱਕ ਸੌ ਸੱਤ। ਗਾਵਾਂ ਦਿਖਾਤੀਆਂ ਗਿਣਤੀ ਤੋਂ ਬਾਹਰੇ, ਨਸਲਾਂ ਦਿਖਾਤੀਆਂ ਤੁਹਾਨੂੰ ਮੈਂ ਤਿੰਨ ਤੋਂ ਚਾਰ।
ਬਾਈ ਜੱਗੀ ਕੋਲੋਂ ਦਿਖਾਈਆਂ ਨੇ। ਇਹਨਾਂ ਚੋਂ ਜਿਹੜੀ ਵੀ ਪਸੰਦ ਆਊਗੀ, ਦੇਸੀ ਚ ਪੈਂਦੀ ਲੈ ਲਿਓ, ਨਾਭਾ ਨਸਲ ਚ ਪੈਂਦੀ ਲੈ ਲਿਓ, ਐਚ ਐਫ ਕ੍ਰਾਸ ਚ ਪੈਂਦੀ ਲੈ ਲਿਓ, ਐਚ ਐਫ ਕ੍ਰਾਸ ਪੈਂਦੀ ਅੱਗੇ ਤੇ ਐਰ ਸ਼ਹਿਰ ਕ੍ਰਾਸ ਲੈ ਲਿਓ, ਜਰਸੀ ਲੈ ਲਿਓ, ਜਿਹੜੀ ਨਸਲ ਜਿਹੜੇ ਵੀ ਸੱਜਣ ਦੇ ਪਸੰਦ ਆਊ, ਇਹਨਾਂ ਚੋਂ ਕੋਈ ਵੀ ਬਾਈ ਤੋਂ ਤੁਸੀਂ ਖਰੀਦ ਸਕਦੇ ਹੋ।
ਬਾ ਇੱਧਰ ਅੱਗੇ ਬਾਈ।
ਤੇ ਖਰੀਦਣਾ ਹੁੰਦਾ ਆਪਣਾ ਆਪਣੀ ਸੋਚ ਨਾਲ, ਆਪਣੀ ਸਮਝ ਨਾਲ ਪਸ਼ੂ। ਤੇ ਨੰਬਰ ਬਾਈ ਦਾ ਲਗਾਤਾਰ ਵੀਡੀਓ ਤੇ ਚੱਲਦਾ ਰਹੂਗਾ, ਜਿਹੜੀ ਵੀ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।